ਬੋਲ ਬਾਬਾ ਵਿਸ਼ਵਕਰਮਾ ਮਹਾਰਾਜ ਕੀ ਜੈ। ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਮਹਾਰਾਜ, ਜੋ ਸ੍ਰਿਸ਼ਟੀਕਰਤਾ ਨੇ ਔਰ ਸ਼ਿਲਪ ਦੇ ਦਾਤੇ ਨੇ, ਕਾਰੀਗਰੀ ਦੇ ਦਾਤੇ ਨੇ। ਅੱਜ ਉਹਨਾਂ ਦਾ ਜਨਮ ਦਿਹਾੜਾ ਮਨਾਉਂਦੇ ਹੋਏ, ਪ੍ਰਕਾਸ਼ ਪੁਰਬ ਮਨਾਉਂਦੇ ਹੋਏ ਲੁਧਿਆਣੇ ਵਿਖੇ ਰਾਜ ਪੱਧਰੀ ਇਹ ਸਮਾਗਮ ਹੈ ਜਿਹੜਾ ਹਰ ਸਾਲ ਦੀ ਤਰ੍ਹਾਂ ਕੀਤਾ ਜਾ ਰਿਹਾ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਹਰ ਸਾਲ ਇਸ ਜਗ੍ਹਾ ਦੇ ਉੱਤੇ ਅਸੀਂ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਹਾੜਾ ਮਨਾਉਣ ਲਈ ਉਰੇ ਹਾਜ਼ਰੀ ਲਗਵਾਉਂਦੇ ਹਾਂ। ਇਸ ਵਾਰ ਵੀ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਮੇਰੀ ਡਿਊਟੀ ਲਗਾਈ, ਮੇਰੀ ਸੇਵਾ ਲਗਾਈ ਕਿ ਤੁਸੀਂ ਉੱਥੇ ਪਹੁੰਚਣਾ। ਸੋ ਮੈਂ ਅੱਜ ਉਰੇ ਨਮਸਕਾਰ ਕਰਕੇ ਭਗਵਾਨ ਦੇ ਚਰਨਾਂ 'ਚ, ਭਗਵਾਨ ਵਿਸ਼ਵਕਰਮਾ ਜੀ ਦੇ ਚਰਨਾਂ 'ਚ ਅੱਜ ਆਸ਼ੀਰਵਾਦ ਲੈਣ ਲਈ ਉਰੇ ਪਹੁੰਚੇ ਹਾਂ। ਔਰ ਮੈਂ ਇੱਕ ਉਰੋਂ ਜ਼ਰੂਰ ਕਹਿਣਾ ਚਾਹੂੰਗਾ ਕਿ ਭਗਵਾਨ ਵਿਸ਼ਵਕਰਮਾ ਜੀ ਨੂੰ ਨਾ ਸਿਰਫ ਇਕੱਲੇ ਪੰਜਾਬ 'ਚ ਬਲਕਿ ਬਾਕੀ ਭਾਰਤ ਦੇ ਸੂਬਿਆਂ ਦੇ ਵਿੱਚ ਵੀ ਤੇ ਜਿੱਥੇ ਇੱਥੇ ਦੇਸ਼ਾਂ ਵਿਦੇਸ਼ਾਂ 'ਚ ਵੀ ਜਿੱਥੇ ਸ਼ਿਲਪਕਾਰ ਬੈਠੇ ਨੇ, ਚਾਹੇ ਉਹ ਲੋਹੇ ਦੇ ਕਾਰੀਗਰ ਹੋਣ, ਚਾਹੇ ਲੱਕੜ ਦੇ ਕਾਰੀਗਰ ਹੋਣ, ਚਾਹੇ ਸੋਨੇ ਦੇ ਕਾਰੀਗਰ ਹੋਣ, ਚਾਹੇ ਰਾਜ ਮਿਸਤਰੀ ਹੋਣ, ਚਾਹੇ ਹੱਥੀਂ ਜਿਹੜਾ ਮਰਜ਼ੀ ਕੰਮ ਕਰਨ ਵਾਲੇ ਜਿਹੜੇ ਹੱਥੀਂ ਕਿਰਤ ਕਮਾਈਆਂ ਕਰਦੇ ਨੇ, ਉਹਨਾਂ ਨੂੰ ਉਹ ਬਾਬਾ ਵਿਸ਼ਵਕਰਮਾ ਜੀ ਨੂੰ ਦਿਲੋਂ ਮੰਨਦੇ ਆ, ਉਹ ਉਹਨਾਂ ਨੂੰ ਆਪਣਾ ਦੇਵਤਾ ਮੰਨਦੇ ਨੇ। ਤੁਸੀਂ ਅੱਜ ਲੁਧਿਆਣਾ ਸਭ ਤੋਂ ਬੜਾ ਸਨਅਤੀ ਖੇਤਰ ਹੈ ਪੰਜਾਬ ਦਾ। ਜੇ ਲੁਧਿਆਣੇ ਦੇ ਵਿੱਚ ਤੁਸੀਂ ਨਿਗਾਹ ਮਾਰੋਗੇ, ਉਰੇ ਦੇ ਵਰਕ ਕਲਚਰ ਤੇ ਨਿਗਾਹ ਮਾਰੋਗੇ, ਬੰਦਿਆਂ ਨੇ ਉੱਤੇ ਰਿਹਾਇਸ਼ਾਂ ਰੱਖੀਆਂ ਹੋਈਆਂ, ਥੱਲੇ ਆਪਣੇ ਕਾਰੋਬਾਰ ਕੀਤੇ ਹੋਏ ਨੇ। ਔਰ ਹਰ ਘਰ ਦੇ ਵਿੱਚ, ਹਰ ਜਿਹੜੀ ਜਿਸ ਏਰੀਏ 'ਚ ਆਪਾਂ ਖੜੇ ਹਾਂ, ਜੇ ਦੇਖੋਗੇ ਕਿਸੇ ਨੇ ਖਰਾਦ ਲਾ ਰੱਖੀ ਹੈ, ਕਿਸੇ ਨੇ ਸ਼ੇਪਰ ਲਾ ਰੱਖੀ ਹੈ, ਰੰਦਾ ਲਾ ਰੱਖਿਆ, ਬਰਮਾ ਲਾ ਰੱਖਿਆ, ਕਿਸੇ ਨੇ CNC ਮਸ਼ੀਨਾਂ ਲਾ ਰੱਖੀਆਂ, ਕੋਈ ਕਟਿੰਗ ਵਾਲੀਆਂ ਮਸ਼ੀਨਾਂ ਲਾਈ ਬੈਠਾ, ਕੋਈ ਆਰੀਆਂ ਲਾਈ ਬੈਠਾ, ਕੋਈ ਲੱਕੜ ਦਾ ਕਾਰੋਬਾਰ ਕਰਦਾ ਉਰੇ। ਔਰ ਵੱਡੀ ਗੱਲ, ਆਹ ਸਾਰੀ ਰੋਡ, ਗਿੱਲ ਰੋਡ ਸਾਡੀ, ਇਹ ਤੁਸੀਂ ਦੇਖ ਸਕਦੇ ਹੋ, ਇਹ ਲੋਹੇ ਦੀ ਸਭ ਤੋਂ ਵੱਡੀ ਮੰਡੀ ਹੈ। ਉਰੇ ਕਿੰਨੇ ਰੋਜ਼ ਵਪਾਰ ਹੁੰਦੇ ਨੇ ਔਰ ਇਹ ਸਾਰੀ ਕਿਰਪਾ ਕਿਹਦੀ ਹੈ? ਇਹ ਬਾਬਾ ਵਿਸ਼ਵਕਰਮਾ ਜੀ ਦੀ ਕਿਰਪਾ ਹੈ। ਸੋ ਬਾਬਾ ਵਿਸ਼ਵਕਰਮਾ ਜੀ ਨੂੰ ਸਿਰ ਝੁਕਾਉਂਦੇ ਹੋਏ, ਨਮਸਕਾਰ ਕਰਦੇ ਹੋਏ, ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਸੇ ਤਰੀਕੇ ਨਾਲ ਆਪਣੇ ਪੰਜਾਬ ਦੇ ਉੱਤੇ, ਭਾਰਤ ਦੇ ਉੱਤੇ, ਦੇਸ਼ਾਂ ਵਿਦੇਸ਼ਾਂ 'ਚ ਵਸਦੇ ਜਿੰਨੇ ਸਾਡੇ ਬਾਬਾ ਵਿਸ਼ਵਕਰਮਾ ਨੂੰ ਮੰਨਣ ਵਾਲੇ ਸਾਡੇ ਭਗਤ ਨੇ, ਉਹਨਾਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖਣ ਔਰ ਐਦਾਂ ਹੀ ਸਾਨੂੰ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਨ ਦੀ ਜ਼ਿੰਦਗੀ ਦੇ ਵਿੱਚ ਬਲ, ਬੁੱਧੀ ਤੇ ਉਦਮ ਬਖਸ਼ਣ।
ਸਰ, ਮਨਜਿੰਦਰ ਸਿਰਸਾ ਨੇ ਆਰੋਪ ਲਾਇਆ ਕਿ ਜਿਹੜੀ ਪਰਾਲੀ ਸੜ ਰਹੀ ਹੈ, ਪੋਲੂਸ਼ਨ, ਉਹ ਪੰਜਾਬ ਸਰਕਾਰ ਜਾਂ ਆਮ ਆਦਮੀ ਪਾਰਟੀ ਕਰਾ ਰਹੀ ਹੈ, ਮੂੰਹ ਬਣਵਾ ਕੇ। ਕਿਸਾਨਾਂ ਦੇ ਪਹਿਲਾਂ ਤਾਂ ਵਿਰੋਧ ਕਰਦੇ ਸੀਗੇ, ਹੁਣ ਨਾਲ ਮਿਲੇ ਹੋਏ ਆ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਜਦੋਂ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਉਦੋਂ ਵੀ ਦੋਸ਼ ਲਾਈ ਜਾਂਦੇ ਸੀ। ਹੁਣ ਤਾਂ ਦਿੱਲੀ ਦੇ ਅੰਦਰ ਭਾਜਪਾ ਦੀ ਸਰਕਾਰ ਹੈ।
1091, ਲਗਭਗ 2000 ਦੇ ਕਰੀਬ ਉੱਥੇ ਇਸ ਸਮੇਂ AQI ਹੋਇਆ ਪਿਆ ਗੈਸ ਦਾ, ਬੁਰੀ ਤਰ੍ਹਾਂ ਨਾਲ ਚੈਂਬਰ ਬਣੀ ਹੋਈ ਹੈ ਦਿੱਲੀ, ਤੇ ਪੰਜਾਬ ਪੈਂਦਾ ਦੋ ਸਟੇਟਾਂ ਟੱਪ ਕੇ। ਮੈਨੂੰ ਇਹ ਨਹੀਂ ਸਮਝ ਆਉਂਦਾ, ਮਨਜਿੰਦਰ ਸਿੰਘ ਸਿਰਸਾ ਜੀ ਨੇ ਜਿਹੜੀ ਸਿਰ ਤੇ ਪਗੜੀ ਬੰਨ੍ਹੀ ਹੋਈ ਹੈ, ਉਹ ਪੰਜਾਬ ਦੀ ਦਿੱਤੀ ਹੋਈ ਪਗੜੀ ਹੈ। ਉਹਨਾਂ ਨੂੰ ਪੰਜਾਬ ਦੇ ਹੱਕ 'ਚ ਖੜਨਾ ਚਾਹੀਦਾ, ਨਾ ਕਿ ਪੰਜਾਬ ਨੂੰ ਬਦਨਾਮ ਕਰਨਾ ਚਾਹੀਦਾ। ਸੋ ਮਨਜਿੰਦਰ ਸਿੰਘ ਸਿਰਸਾ ਜੀ ਨੂੰ ਇਹ ਗੱਲ ਕਹਿਣ ਤੋਂ ਪਹਿਲਾਂ ਚਾਰ ਵਾਰ ਸੰਕੋਚ ਵਸ ਹੋ ਕੇ ਸੋਚਣਾ ਚਾਹੀਦਾ ਸੀ। ਇਹ ਜਿਹੜਾ ਉੱਥੇ ਇਸ ਸਮੇਂ ਦਿੱਲੀ ਦੇ ਅੰਦਰ ਗੈਸ ਚੈਂਬਰ ਬਣਿਆ ਹੈ, ਇਹਦੇ ਸ਼ਰੇਆਮ ਜ਼ਿੰਮੇਵਾਰ ਮਨਜਿੰਦਰ ਸਿੰਘ ਸਿਰਸਾ ਜੀ ਨੇ ਔਰ ਇਹਨਾਂ ਦੀ ਭਾਜਪਾ ਦੀ ਜਿਹੜੀ ਸਰਕਾਰ ਹੈ ਉਹ ਹੈ। ਧੰਨਵਾਦ।
ਧੰਨਵਾਦ, thank you, thank you.